ਬੋਲਰ ਕਿਹੜਾ ਇਹਨਾਂ ਦਾ?
ਜੇ ਪਰਲੀ ਸਾਈਡ ਜਾਂਦੀ ਹੈ ਵੀਰੇ, 4 ਤੇ 6 ਹੋਣਗੇ, ਨਹੀਂ ਤੇ 2 ਰਨ ਹੋਣਗੇ। ਉਹਦਾ ਵਾਲਾ ਵੀ ਜੁੜ ਗਿਆ ਮੇਲੇ ਦੇ ਨਾਲ। ਲਓ, ਪਹਿਲੇ ਓਵਰ ਦੀ ਸ਼ੁਰੂਆਤ ਆ। ਟੱਕਰ ਕਹਿੰਦੇ ਵੇਖਣ ਵਾਲੀ ਹੈ ਮੇਰੇ ਮਿੱਤਰ, ਕਹਿੰਦੇ ਖੇਡ ਗਰਾਊਂਡ ਦੇ ਵਿੱਚ ਜੋੜੇ ਨੇ। ਇਹ ਲੁਧਿਆਣੇ ਸ਼ਹਿਰ ਦੇ ਵਿੱਚੋਂ ਚੱਲ ਕੇ ਆਇਆ ਹੈ। ਵੱਡੇ ਖਿਡਾਰੀ ਨੇ, ਟੌਪ ਦੇ ਖਿਡਾਰੀ ਮੇਰੇ ਮਿੱਤਰੋ। ਇਧਰਲੇ ਪਾਸੇ ਰਨ ਜਿਹੜੇ ਕਹਿੰਦੇ 6 ਧੁੰਨੇ ਨੇ ਜੋੜੇ ਨੇ। ਕਲਿਆਣ ਸੁੱਖਾ ਪਿੰਡ ਕਹਿੰਦੇ ਸੰਧੂ ਕੁਲਦੀਪ ਦਾ ਪਿੰਡ ਹੈ, ਜਿੱਥੋਂ ਕਹਿੰਦੇ ਮੁੰਡੇ ਨੇ ਮਰੂਤੀ ਗੱਡੀ ਜਿੱਤੀ ਹੈ। ਜਿਹੜਾ ਖਿਡਾਰੀ ਕਹਿੰਦੇ ਬਾਲਾਂ ਪਾ ਰਿਹਾ ਹੈ, ਸ਼ਹਿਰ ਵਾਲਾ ਕਹਿੰਦੇ ਬਿਜਲੀ ਤਿਆਰ ਹੈ। ਉਧਰਲੇ ਪਾਸੇ ਲੁਧਿਆਣੇ ਵਾਲਾ ਮੇਰੇ ਮਿੱਤਰੋ, ਆਹ ਟੱਕਰ ਕਹਿੰਦੇ ਚੋਟੀ ਦੀ ਤੇ ਪੈਂਦੀ ਬਾਲ ਤੇ ਫੈਸਲੇ ਜਿਹੜੇ ਕਹਿੰਦੇ ਪਾਸੇ ਕਹਿੰਦੇ ਲੁਧਿਆਣੇ ਸ਼ਹਿਰ ਵਾਲਾ ਮੁੰਡਾ ਕਹਿੰਦੇ ਧੁੰਨਾ ਮੇਰੇ ਮਿੱਤਰੋ, ਪੈਂਦੀ ਬਾਲ ਤੇ ਖੇਡੇ ਸ਼ਾਟ ਦੇ ਨਾਲ 6 ਰਨ ਕਹਿੰਦੇ ਜੋੜੇ ਨੇ। ਆਪਣੀ ਟੌਪ ਦੇ ਖਿਡਾਰੀ ਨੇ ਅੱਜ ਦੀ ਤਰੀਕ ਦੇ। ਪਹਿਲੀ ਬਾਲ ਤੇ ਉਧਰਲੇ ਪਾਸੇ ਪਹਿਲੀ ਤੇ ਪਹਿਲੀ ਤੇ ਕੰਮ ਸ਼ੁਰੂ ਹੋ ਗਿਆ ਹੈ। ਠਾ ਠਾ ਪਹਿਲੀ ਤੋਂ ਸਿੱਧਾ ਰੋਡ ਫੇਰ ਕਹਿੰਦੇ ਬਰਨਾਲੇ ਨੂੰ ਜਾਂਦਾ ਹੈ। ਪੈਂਦੀ ਬਾਲ ਤੇ ਇਧਰਲੇ ਪਾਸੇ ਰਨ ਕਹਿੰਦੇ ਸਿੰਗਲ। ਬਾਈ ਮੂੰਹ ਵਾਲੇ ਆ ਗਏ। ਬੜੀ ਟਾਈਮਿੰਗ ਹੈ ਖਿਡਾਰੀ ਦੇ ਕੋਲ। ਆ ਸੁੱਖੇ ਪਿੰਡ ਤੋਂ ਕਹਿੰਦੇ ਮਰੂਤੀ ਗੱਡੀ ਜਿੱਤੀ ਆ ਮੁੰਡੇ ਨੇ। ਤੇ ਪੈਂਦੀ ਬਾਲ, ਮੈਂ ਪਹਿਲਾਂ ਕਿਹਾ ਮੁੰਡੇ ਕੋਲੇ ਟਾਈਮਿੰਗ ਬੜੀ ਹੈ, ਜਿਹਦੇ ਕਹਿੰਦੇ 4 ਰਨ ਦੇ ਵਾਧੇ ਕੀਤੇ ਨੇ। ਤੂੰ ਵੀ ਅੜੀਏ ਉਹ ਮੁੱਲਾਂਪੁਰ ਉਤਰ ਜਾਣਾ ਕਿ ਚਿੱਬੜਾਂ ਦੀ ਚਟਨੀ ਨਾਲ ਯਾਰ ਖਵਾਉਣਗੇ ਦੁਪਹਿਰ ਦਾ ਖਾਣਾ। ਲਓ ਉਧਰਲੇ ਪਾਸੇ ਰਨ ਜਿਹੜੇ ਕਹਿੰਦੇ 6 ਚੱਲ ਕੇ ਆਇਆ ਹੈ। ਥਰਮਲ ਸਰਕਾਰ ਨੇ ਬੰਦ ਕਰਤੇ ਨੇ, ਪਰ ਪੈਂਦੀ ਬਾਲ ਬਠਿੰਡੇ ਵਾਲਾ, ਆ ਬਠਿੰਡੇ ਵਾਲਾ ਤੁੱਕੀ ਕੱਢੀ ਆਉਂਦਾ ਹੈ। ਰਨ ਕਹਿੰਦੇ 6 ਜੋੜ ਗਿਆ ਹੈ।